ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸਾਡਾ ਮਨੋਰਥ ਵੀ, ਸਾਡਾ ਮਾਣ ਵੀ, ਸਾਰਾ ਕੁਝ ਸਤਿਗੁਰੂ ਜੀ ਨੇ। ਸਾਡਾ ਜਿਉਣਾ ਵੀ ਸਤਿਗੁਰੂ ਜੀ ਨੇ, ਸਾਡਾ ਮਰਨਾ ਵੀ ਸਤਿਗੁਰੂ ਜੀ ਨੇ। ਇਸ ਕਰਕੇ ਇਹਨਾਂ ਤੋਂ ਬਿਨਾਂ ਸਾਡਾ ਕੁਝ ਵੀ ਨਹੀਂ। ਤੂੰ ਮੇਰਾ ਬਹੁਮਾਣ ਕਰਤੇ, ਤੂੰ ਮੇਰਾ ਬਹੁਮਾਣ, ਸੰਗ ਤੁਮਾਰੇ ਸੁਖ ਬਚ। ਆਪ ਜੀ ਦੇ ਸੰਗ ਕਰਕੇ ਹੀ ਅਸਾਂ ਦਾ ਜੀਵਨ ਹੈ। ਅਸਾਂ ਦੀ ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਅਸੀਂ ਲਾਲੇ ਗੋਲੇ ਬਣ ਕੇ ਆਪ ਜੀ ਦੇ ਨੌਕਰ ਬਣ ਕੇ ਵਿਚਰੀਏ ਸਤਿਗੁਰੂ ਜੀ, ਆਪ ਜੀ ਨੂੰ ਕਬੂਲ ਹੋਈਏ। ਹਉ ਗੋਲਾ ਲਾਲਾ ਤੁਧ ਮੈਂ ਹੁਕਮ ਫਰਮਾਈਐ, ਹਰ ਤੇਰੀ ਵੱਡੀ ਕਾਰ ਮੈਂ ਮੂਰਖ ਲਾਈਐ। ਸੱਚੇ ਪਾਤਸ਼ਾਹ ਜੀ, ਹਉ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਐ। ਜੋ ਸਤਿਗੁਰਾਂ ਦਾ ਤਰਸ ਵਰਤਦਾ ਤਾਂ ਅਲੱਗ-ਅਲੱਗ ਤਰੀਕਿਆਂ ਦੁਆਰਾ ਗੁਰੂ ਸਾਹਿਬ ਹਰ ਇੱਕ ਸਿੱਖ ਨੂੰ ਸੇਵਾ ਬਖਸ਼ਦੇ ਨੇ। ਜਿਵੇਂ ਭਾਈ ਗੁਰਜੀਤ ਸਿੰਘ ਨੂੰ ਬਖਸ਼ੀ ਹੈ, ਸਾਰੇ ਉਹ ਅਲੱਗ-ਅਲੱਗ ਅਨੇਕ ਭਾਂਤ ਕਰ ਸੇਵਾ ਕਰੀਐ, ਸਾਰੇ ਤਰੀਕਿਆਂ ਨਾਲ ਸੇਵਾ ਕਬੂਲ ਹੁੰਦੀ ਹੈ। ਹੋਵੇ ਭਾਵਨਾ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਰੱਖ ਕੇ ਗੁਰੂ ਜੀ ਦੇ ਪਰਥਾਏ ਤਾਂ ਉਹ ਹਰ ਕਿਸਮ ਦੀ ਸੇਵਾ ਕਬੂਲ ਕਰ ਲੈਂਦੇ ਨੇ। ਅਸੀਂ ਇਸ ਦਰਦ ਨਾਲ ਉਹਨਾਂ ਦੇ ਅੰਦਰ ਦੇ ਆਤਮੇ ਵਿੱਚ ਜੋ ਦਰਦ ਵਾਹਿਗੁਰੂ ਜੀ ਨੇ ਪਾਇਆ ਹੈ ਵੀ ਮੈਂ ਹੁਣ ਬਰਦਾਸ਼ਤ ਨਹੀਂ ਕਰ ਸਕਦਾ, ਕੋਈ ਪਿਸ਼ਾਬ ਤੱਕ ਕਰ ਜਾਂਦਾ ਮਹਾਰਾਜ ਦੇ ਅੰਗਾਂ ਦੇ ਉੱਤੇ। ਇੰਨੀ ਉਹ ਜੇ ਜੀਵੇ ਪਤ ਲੱਥੀ ਜਾਏ ਸਭ ਰਾਮ ਜੇਤਾ ਕਿਛ ਖਾਏ। ਉਹ ਹਾਲਤ ਨੂੰ ਬਰਦਾਸ਼ਤ ਨਾ ਕਰਦੇ ਹੋਏ ਘਰਦਿਆਂ ਨੂੰ ਇਹ ਕਹਿ ਕੇ ਵੀ ਮੈਂ ਹਰਿਮੰਦਰ ਸਾਹਿਬ ਚੱਲਿਆ, ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਚੱਲਿਆ, ਕਿਉਂਕਿ ਘਰਦਿਆਂ ਨੇ ਚੜ੍ਹਨ ਨਹੀਂ ਸੀ ਦੇਣਾ ਉੱਤੇ। ਉਹ ਆ ਕੇ ਟਾਵਰ ਤੇ ਚੜ੍ਹ ਗਏ 400 ਫੁੱਟ ਉੱਚੇ, ਬੜੇ ਝੱਖੜ, ਹਨੇਰੀਆਂ, ਗਰਮੀ ਅੱਤ ਦੀ 53 ਡਿਗਰੀ ਤੱਕ ਟੈਂਪਰੇਚਰ ਹੁੰਦਾ ਰਿਹਾ। ਤੇ ਦਰਦ ਉਹ ਆਪ ਜੀ ਨੂੰ ਦੱਸ ਰਹੇ ਹਾਂ ਵੀ ਉਹਨਾਂ ਦੇ ਅੰਦਰ ਇਹ ਹੈ। ਉਸ ਕਰਕੇ ਅਸੀਂ ਸਿਰਫ ਉਹ ਦਰਦ ਦੇ ਵਰਤਾਏ ਇੱਕ ਤਿਲ ਹਾ ਦਾ ਨਾਰਾ ਹੀ ਮਾਰ ਸਕਦੇ ਹਾਂ। ਅਸੀਂ ਉਸ ਦਰਦ ਨੂੰ ਲੈ ਕੇ ਨਾਲ ਇਹ ਵੀ ਆਪਦੇ ਆਪ ਨੂੰ ਅਸੀਂ ਬਹੁਤ ਨਮੋਸ਼ੀ ਭਰੀ ਹਾਲਤ ਵਿੱਚ ਗੁਰੂ ਅੱਗੇ ਅਸੀਂ ਰੋਂਦੇ ਕੁਰਲਾਉਂਦੇ ਰਹਿੰਦੇ ਹਾਂ ਵੀ ਧੰਨ ਗੁਰੂ ਤੇਗ ਬਹਾਦਰ ਜੀ, ਆਪ ਜੀ ਨੂੰ ਸ਼ਹੀਦ ਕਰਨ ਵਾਲਾ ਜਲਾਲੂਦੀਨ ਸਾਡੇ ਜਿੱਥੇ ਸਾਡੀ ਜਨਮ ਭੂਮੀ ਹੈ Samana, ਉੱਥੋਂ ਤੋਂ ਹੈ, ਤੇ ਬਾਬਾ ਜੋਰਾਵਰ ਫਤਿਹ ਸਿੰਘ ਨੂੰ ਸ਼ਹੀਦ ਕਰਨ ਵਾਲੇ ਜਲਾਦ ਉੱਥੋਂ ਦੇ ਨੇ। ਇਸ ਕਰਕੇ ਅਸੀਂ ਕੁਰਲਾਉਂਦੇ ਰਹਿੰਦੇ ਹਾਂ, ਗੁਰੂ ਪਾਤਸ਼ਾਹ ਹਮਰੇ ਕਰਮ ਨਾ ਵਿਚਰੋ ਠਾਕੁਰ, ਤੁਮ ਪੈਜ ਰੱਖੋ ਆਪਣੀ ਦੇ। ਸਾਡੇ ਕਰਮਾਂ ਕਰਕੇ ਤਾਂ ਅਸੀਂ ਮਹਾਰਾਜ ਕਦੇ ਬਖਸ਼ੇ ਨਹੀਂ ਜਾਵਾਂਗੇ, ਪਰ ਤੁਸੀਂ ਆਪਣੇ ਬਣਾ ਲਿਆ, ਸਾਡਾ ਨਾਮ ਪੈ ਗਿਆ ਵੀ ਇਹ ਸਿੱਖ ਨੇ ਗੁਰੂ ਦੇ, ਤੇ ਤੁਸੀਂ ਆਪਣਿਆਂ ਦੀ ਲਾਜ ਰੱਖ ਲਓ। ਇਹੀ ਸਾਡਾ ਤਰਲਾ ਹੈ ਗੁਰੂ ਅੱਗੇ ਵੀ ਜੇ ਗੁਰਜੀਤ ਸਿੰਘ ਨਹੀਂ ਚੱਲ ਸਕਿਆ, ਉਹਨੂੰ ਪਾਤਸ਼ਾਹ ਨੇ ਉਹ ਡਿਊਟੀ ਲਾਈ ਹੈ, ਤਾਂ ਅਸੀਂ ਵੀ ਸਾਡਾ ਹਰ ਫਰਜ਼ ਬਣਦਾ ਹੈ ਵੀ ਉਹਨਾਂ ਦੇ ਪ੍ਰਤੀ ਵੱਧ ਤੋਂ ਵੱਧ ਬਾਣੀ, ਜਾਂ ਜਿਵੇਂ ਗੁਰਪ੍ਰੀਤ ਸਿੰਘ ਜਿੰਨਾ ਕੁ ਇਹਨਾਂ ਨੂੰ ਮਹਾਰਾਜ ਨੇ ਬਲ ਬਖਸ਼ਿਆ, ਸੇਵਾ ਬਖਸ਼ੀ ਹੈ, ਉਹ ਸੇਵਾ ਨਿਭਾਉਣ ਵਾਸਤੇ ਤਤਪਰ ਨੇ, ਦਿਨ ਰਾਤ ਇੱਕ ਕੀਤਾ ਹੋਇਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਤਰਸ ਵਰਤਾਉਣ। ਉਹਨਾਂ ਦੀ ਮਾਤਾ ਵੀ ਬਹੁਤ ਬੁਲੰਦ ਹੌਸਲੇ ਵਿੱਚ, ਇੰਨੀ ਵੱਡੀ ਉਮਰ ਦੇ ਵਿੱਚ ਗੁਰਜੀਤ ਸਿੰਘ ਦੇ ਮਾਤਾ ਜੀ ਨੇ ਜਿਹੜੇ, ਉਹ ਵੀ ਹਰ ਹਾਲਤ ਵਿੱਚ ਆਪਣੇ ਉਸ ਪੁੱਤ ਦੇ ਦਰਦ ਨੂੰ ਲੈ ਕੇ ਵੀ ਗੁਰੂ ਦੇ ਪਿਆਰ ਵਿੱਚ ਬੈਠਾ ਹੈ। ਨਹੀਂ ਤੇ ਮਾਂ ਐਵੇਂ ਹੀ ਬੇਹੋਸ਼ ਹੋ ਜਾਂਦੀ ਹੁੰਦੀ ਹੈ ਵੇਖ ਕੇ ਮੈਂ ਕਿਵੇਂ ਜਰ ਸਕਾਂ, ਆਪਣੀ ਨੂੰਹ ਨੂੰ ਵੇਖ ਕੇ ਤੇ ਆਪਣੇ ਪੋਤਿਆਂ ਨੂੰ ਵੇਖ ਕੇ। ਪਰ ਉਹ ਸਤਿਗੁਰਾਂ ਦਾ ਦਰਦ ਲੈ ਕੇ, ਚੀਸ ਲੈ ਕੇ ਉਹ ਵੀ ਨਾਲ ਵਿਚਰ ਰਹੇ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਅਸੀਂ ਵੀ ਇਸ ਸੇਵਾ ਦੇ ਵਿੱਚ ਜ਼ਰੂਰ ਸ਼ਰੀਕ ਹੋਈਏ ਤੇ ਬਾਬਾ ਜੋਰਾਵਰ ਫਤਿਹ ਸਿੰਘ ਜੀ ਬਖਸ਼ਿਸ਼ ਕਰਨ। ਮਾਤਾ ਗੁਜਰ ਜੀ, ਤੁਸਾਂ ਬਹੁਤ ਕੁਝ ਗੁਜ਼ਾਰਿਆ ਆਪਣੇ ਜੀ ਤੇ, ਤੇ ਉਹ ਗੁਜ਼ਾਰਿਆ ਹੋਇਆ ਅਸਾਂ ਜੀਆਂ ਨੂੰ ਅੱਜ ਜੀਵਨ ਦੇ ਰਿਹਾ ਹੈ, ਲੋ ਦੇ ਰਿਹਾ ਹੈ। ਤੇ ਮੈਂ ਤੇ ਬੱਚਿਆਂ ਨਾਲ ਕੱਲ੍ਹ ਗੱਲ ਕਰ ਰਿਹਾ ਸੀ ਵੀ ਜੇ ਕਿਸੇ ਦੁਨਿਆਵੀ ਸਕੂਲ, ਕਾਲਜ, ਯੂਨੀਵਰਸਿਟੀ 'ਚ ਫੀਸ ਭਰੀ ਹੋਵੇ, ਬੱਚਾ ਛੁੱਟੀ ਨਹੀਂ ਕਰਦਾ, ਮਾਪੇ ਵੀ ਨਹੀਂ ਉਹਨੂੰ ਛੁੱਟੀ ਕਰਨ ਦਿੰਦੇ ਵੀ ਤੂੰ ਪੜ੍ਹਾਈ ਡਿਗਰੀ ਪੂਰੀ ਕਰ, ਤੇਰੇ ਵਾਸਤੇ ਬੜਾ ਪੈਸਾ ਭਰਿਆ। ਸਾਡੇ ਵਾਸਤੇ ਤਾਂ ਦਸ਼ਮੇਸ਼ ਪਿਤਾ ਨੇ ਆਪਣੇ ਪੁੱਤਾਂ ਦਾ ਚਰਬੀ ਖੂਨ ਨੀਹਾਂ 'ਚ ਪਾ ਕੇ ਮਹੱਲ ਉਸਾਰ ਦਿੱਤੇ ਤੇ ਸਾਨੂੰ ਪੁੱਤ ਬਣਾ ਲਿਆ। ਸਾਡਾ ਫਰਜ਼ ਬਣਦਾ ਵੀ ਅਸੀਂ ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ।
ਉਹ ਬਖਸ਼ਿਸ਼ ਨੂੰ ਅਸੀਂ ਪਾ ਸਕੀਏ। ਅਸੀਂ ਨਿੰਦਿਆ ਚੁਗਲੀ ਝੂਠ ਫਰੇਬ ਤੋਂ ਬਚੀਏ ਤੇ ਗੁਰੂ ਦੇ ਪਿਆਰ ਨੂੰ ਮਾਣ ਸਕੀਏ। ਸਾਡੀ ਇੱਕ ਪੌਣਾ ਘੰਟਾ ਤਕਰੀਬਨ ਗੱਲ ਹੋਈ ਭਗਵੰਤ ਮਾਨ ਨਾਲ, ਜਦੋਂ ਭਾਈ ਗੁਰਪ੍ਰੀਤ ਸਿੰਘ ਹੋਣੀ ਸਾਰੇ ਪੰਜ ਸਿੰਘ ਅਰਦਾਸ ਕਰਕੇ ਸਮਾਣਿਓਂ ਤੁਰੇ। ਉਹਨਾਂ ਸਮਾਂ ਦਿੱਤਾ, ਨਾਲ ADC, SDM, ਹੋਰ DSP Fateh Singh ਸਾਰੇ ਸੀ ਤੇ ਬਹੁਤ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡੇ ਪਿੰਡ ਜਾਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਤਰੀਕ ਕੈਬਨਿਟ ਜੋ ਮੀਟਿੰਗ ਸੱਦਣੀ ਹੈ ਇਸ ਕਾਨੂੰਨ ਦੇ ਪਰਥਾਏ, ਤੁਹਾਨੂੰ ਉੱਥੇ ਪਿੰਡ ਜਾਣ ਤੋਂ ਪਹਿਲਾਂ ਪਹਿਲਾਂ ਸਮਾਣੇ ਪਹੁੰਚਣ ਤੋਂ ਤੁਹਾਨੂੰ ਉਹ ਸਮਾਂ ਦਿੱਤਾ ਜਾਵੇਗਾ। ਤੇ ਉਹ ਸਾਨੂੰ 10-11 ਤਰੀਕ ਦਾ ਉਹਨਾਂ ਨੇ ਸਮਾਂ ਵੀ ਦਿੱਤਾ ਤੇ ਉਸ ਤਰੀਕ ਨੂੰ ਤਕਰੀਬਨ ਇੱਕ ਅੱਧੇ ਦਿਨ ਦੇ ਫਰਕ ਨਾਲ ਉਹ ਕੈਬਨਿਟ ਮੀਟਿੰਗ ਕਰਕੇ ਕਾਨੂੰਨ ਪਾਸ ਵੀ ਕੀਤਾ ਉਹਨਾਂ ਨੇ ਕੈਬਨਿਟ ਦੇ ਵਿੱਚ। ਤੇ ਫਿਰ ਸੈਸ਼ਨ ਦੇ ਵਿੱਚ ਭੇਜਿਆ ਗਿਆ, ਉੱਥੇ ਇੱਕ ਦਿਨ ਦਾ ਸਮਾਂ ਮੰਗਿਆ ਗਿਆ ਵੀ ਅਸੀਂ ਵਿਚਾਰ ਲਈਏ, ਅਸੀਂ ਜਾਣਦੇ ਨਹੀਂ ਕੁਛ। ਤਾਂ ਸਾਰਾ ਦਿਨ ਅਰਦਾਸ ਕਰਕੇ ਦੂਜੇ ਦਿਨ ਆਰੰਭਤਾ ਹੋਈ, ਅਰਦਾਸਾਂ ਹੋਈਆਂ, ਜੋਦੜੀਆਂ ਹੋਈਆਂ। ਤੇ ਉਹ ਜੋਦੜੀਆਂ ਅਰਦਾਸਾਂ ਦੇ ਵਿੱਚੋਂ ਟੋਟਲ ਜਿਹੜੇ ਕਹਿੰਦੇ ਸੀ ਵੀ ਸਾਨੂੰ ਪਤਾ ਨਹੀਂ, ਉਹ ਕਹਿੰਦੇ ਵੀ ਜ਼ਰੂਰ ਬਣਨਾ ਚਾਹੀਦਾ ਹੈ ਕਾਨੂੰਨ। ਸ਼ਾਮਾਂ ਤੱਕ ਇਹ ਗੱਲ ਹੁੰਦੀ ਰਹੀ, ਪਰ ਕੀ ਗੁਰੂ ਸਾਹਿਬ ਦੀ ਖੇਡ ਵਰਤੀ ਇਹ ਸਤਿਗੁਰੂ ਜਾਣਦੇ ਨੇ। ਅਖੀਰ ਤੇ ਜਾ ਕੇ ਭਗਵੰਤ ਮਾਨ ਮਾਈਕ ਫੜ ਕੇ ਕਹਿੰਦਾ ਵੀ ਸਿਲੈਕਟ ਕਮੇਟੀ ਬਣਾ ਦਿੱਤੀ ਗਈ ਆ, ਉਹ ਜਿਵੇਂ ਕਹੂਗੀ 4 ਮਹੀਨੇ 6। ਵਾਹਿਗੁਰੂ ਜੀ ਕੀ ਫਤਿਹ।